ਡਿਊਟ ਤੁਹਾਡੀ ਨਜ਼ਰ ਕਰਾਂਗੇ। ਬਹੁਤ ਘੱਟ ਸਮਾਂ ਮਿਲਦਾ ਹੈ ਡਿਊਟ ਗਾਉਣ ਦਾ, ਕਿਉਂਕਿ ਨੂਰੀ ਹੋਰਾਂ ਨੇ ਵਿਆਹ ਤੋਂ ਬਾਅਦ ਪਰਿਵਾਰਕ ਜ਼ਿੰਦਗੀ ਸ਼ੁਰੂ ਕੀਤੀ ਤੇ ਗਾਣਾ ਬਾਹਰ ਜਾ ਕੇ ਗਾਣਾ ਉਹ ਬੰਦ ਕੀਤਾ ਹੈ। ਸੋ ਤੁਹਾਡੀ ਨਜ਼ਰ ਕਰਨ ਲੱਗੇ ਆਂ ਕਿ ਪੰਜਾਬ 'ਚ ਤਾਂ ਨਾ ਲੈ ਕੇ ਆਵੇ, ਕਿਉਂਕਿ ਉਹ ਕੌਮਾਂ ਖਤਮ ਹੋ ਜਾਇਆ ਕਰਦੀਆਂ ਨੇ ਜਿਸ ਕੌਮ ਦੇ ਕਵੀ ਖਤਮ ਹੋ ਜਾਂਦੇ ਆ। ਮੋਨੀਟਰ ਘੱਟ ਕਰ ਦਿਓ ਜੀ, ਤਾਂ ਵਿਸਲ ਮਾਰਦੇ ਆ, ਬਾਹਰਲੇ ਛੁੱਟ ਕਰ ਦਿਓ, ਮਿਹਰਬਾਨੀ। ਸਾਡੇ ਖੁਸ਼ੀ ਮਾਮਾ ਜੀ ਟਿੱਬਾ ਤੋਂ, ਸੋਹਣ ਸਿਕੰਦਰ ਦੇ ਫਾਦਰ ਸਾਹਿਬ ਸਾਡੇ ਬਹੁਤ ਸਾਰਾ ਮਾਣ ਕਰਦੇ, ਮੈਂ ਮਸ਼ਕੂਰ ਹਾਂ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਮੈਂ ਗੱਲ ਕਰਦਾ ਸੀ ਕਿ ਉਹ ਕੌਮਾਂ ਸਦਾ ਲਈ ਖਤਮ ਹੋ ਜਾਂਦੀਆਂ ਜਿਹੜੀਆਂ ਕੌਮਾਂ ਦੇ ਕਵੀ, ਜਿਹੜੀਆਂ ਕੌਮਾਂ ਦੇ ਰਾਈਟਰ ਖਤਮ ਹੋ ਜਾਇਆ ਕਰਦੇ ਨੇ। ਸੋ ਸਾਡੇ ਪੰਜਾਬ ਨੂੰ ਮਾਣ ਹੈ, ਸ਼ਹੀਦਾਂ ਦੇ ਵਿੱਚ ਲਿਸਟ ਜ਼ਿਆਦਾ, ਰਾਈਟਰਾਂ ਦੇ ਵਿੱਚ ਲਿਸਟ ਜ਼ਿਆਦਾ, ਕਵੀਆਂ ਕਲਾਕਾਰਾਂ ਦੇ ਵਿੱਚ ਲਿਸਟ ਜ਼ਿਆਦਾ, ਖਿਡਾਰੀਆਂ ਦੇ ਵਿੱਚ ਲਿਸਟ ਸਭ ਤੋਂ ਅੱਗੇ। ਸੋ ਵਧਾਈ ਦੀ ਪਾਤਰ ਹੈ ਉਹ ਸੰਸਥਾ ਜਿਨ੍ਹਾਂ ਨੇ ਬੀਬਾ ਜੀ ਦਾ ਅੱਜ ਦਿਨ ਮਨਾਇਆ। ਇਹ ਪਹਿਲਾ ਮੇਲਾ ਹੈ, ਇਹ ਅਗਲਾ ਮੇਲਾ ਜਦੋਂ ਹੋਵੇਗਾ ਇਨਸ਼ਾਅੱਲਾ, ਪਰਮਾਤਮਾ ਕਰੇ ਤਾਂ ਇੱਥੇ ਸ਼ਾਇਦ ਜਗ੍ਹਾ ਨਾ ਮਿਲੇ ਬੈਠਣ ਨੂੰ ਕਿਸੇ ਨੂੰ, ਕਿਉਂਕਿ ਪਹਿਲੇ ਮੇਲੇ ਦਾ ਕਈ ਵਾਰ ਪਤਾ ਨਹੀਂ ਲੱਗਦਾ। ਹਜੇ ਵੀ ਜੋ ਤੁਸੀਂ ਭਰਪੂਰ ਹਾਜ਼ਰੀ ਸਾਡੀ ਦੇ ਰਹੇ ਹੋ, ਇਹਦੇ ਲਈ ਮਿਹਰਬਾਨੀ, thank you very much. ਮੈਂ ਗਾ ਰਿਹਾ ਲੋਕ ਗੀਤ। ਲੋਕ ਗੀਤ ਕਦੇ ਪੁਰਾਣੇ ਨਹੀਂ ਹੁੰਦੇ। ਲੋਕ ਗੀਤ ਕਿਉਂ ਨਹੀਂ ਪੁਰਾਣੇ ਹੁੰਦੇ? ਕਿਉਂਕਿ ਉਹ ਲੋਕਾਂ ਦੇ ਹੀ ਰਚੇ ਹੁੰਦੇ ਨੇ। ਕੋਈ ਬਜ਼ੁਰਗ ਨੂੰ ਕਹਿੰਦੇ ਮੱਥਾ ਟੇਕਦੇ ਹੋ ਤਾਂ ਅਸੀਸ ਦਿੰਦਾ ਹੁੰਦਾ ਸੀ, ਕਹਿੰਦਾ, "ਪੁੱਤਰ, ਤੇਰੀ ਉਮਰ ਲੋਕ ਗੀਤ ਜਿੱਡੀ ਵੱਡੀ ਹੋਵੇ।" ਐਡੀ ਉਮਰ। ਲੋਕ ਗੀਤ ਕਦੇ ਪੁਰਾਣੇ ਨਹੀਂ ਹੁੰਦੇ। ਅੱਜ ਵੀ ਸੁਣੋਗੇ ਤਾਂ ਤੁਹਾਨੂੰ ਲੱਗੇਗਾ ਕਿ ਨਵਾਂ ਹੀ ਗੀਤ ਹੈ। ਸਾਡਾ ਗਾਇਆ ਗੀਤ 6 ਮਹੀਨਿਆਂ 'ਚ ਪੁਰਾਣਾ ਹੋ ਸਕਦਾ ਹੈ, ਪਰ ਇਹ ਗੀਤ ਸਦੀਆਂ ਤੋਂ ਚੱਲਦਾ ਆ ਰਿਹਾ ਹੈ। ਅੱਜ ਵੀ ਤੁਹਾਨੂੰ ਸ਼ਾਇਦ ਉਦਾਂ ਹੀ ਲੱਗੇ। ਜਿਹੜੇ ਬੰਦੇ ਮੁਸ਼ਕਰੀਆਂ ਹੱਸਦੇ ਆ, ਖੁੱਲ੍ਹ ਕੇ ਹੱਸ ਲਓ। ਮੈਨੂੰ ਪਤਾ ਤੁਸੀਂ ਇਸ ਕਰਕੇ ਹੱਸਦੇ ਹੋ, ਸਾਲਾ ਚੰਦ ਨੂੰ ਗ੍ਰਹਿਣ ਕਿੱਥੋਂ ਲੱਗ ਗਿਆ। ਇਹ ਬਾਬਿਓ ਆਪਣੇ ਆਪਣੇ ਮੁਕੱਦਰਾਂ ਦੀ ਗੱਲ ਆ, ਅਸੀਂ ਖੌਰੇ ਰੱਬ ਨੂੰ ਕੀ ਦਾਨ ਕਰਕੇ ਆਏ ਆਂ। ਕਹਿੰਦੇ ਦੇਸ ਪਰਦੇਸ ਨੇ ਮੇਰੇ ਵਿਆਹ ਦੀ ਨਿਊਜ਼ ਲਾਈ ਇੰਗਲੈਂਡ ਦੇ ਵਿੱਚ, ਕਹਿੰਦੇ ਮੁੰਡਾ ਪਿਛਲੇ ਜਨਮ ਦਾ ਸਾਧੂ, ਗੋਰੀ ਵਹੁਟੀ ਤਾਂ ਮਿਲਦੀ। ਤੇ ਮੈਨੂੰ ਮਾਣ ਹੈ ਆਪਣੇ ਸਾਧੂ ਹੋਣ ਤੇ। ਸਾਡੇ ਆਜ਼ਾਦ ਸਾਹਿਬ, ਮੇਲੇ ਆਈਆਂ ਦੋ ਜੱਟੀਆਂ, ਘੜਾ ਵੱਜਦਾ ਘੜੋਲੀ ਵੱਜਦੀ, ਅਨੇਕਾਂ ਗੀਤ ਇਹਨਾਂ ਦੇ ਲਿਖੇ ਹੋਏ ਤੁਸੀਂ ਸੁਣਦੇ ਹੋ। ਮੈਂ ਜ਼ਿਆਦਾ ਗੀਤ ਇਦਾਂ ਦੇ ਅਨਾਉਂਸਮੈਂਟ ਤੇ ਨਾ ਲੰਘਾਵਾਂ। ਲਓ ਗੀਤ ਪੇਸ਼ ਕਰਨ ਲੱਗਿਆ, ਮੁਲਾਹਜ਼ਾ ਫਰਮਾਉਣਾ। ਲਓ ਗੀਤ, 1, 2, 1, 2, 3, 4।
ਇਹ ਗੱਲ ਤੇ ਹਰ ਕੋਈ ਜਾਣਦਾ ਕਿ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਓ ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ। ਇੱਕ ਦਿਨ ਅਸਾਂ ਪਰਦੇਸੀਆਂ ਨੇ ਟੁਰ ਜਾਣਾ ਹਾਲ ਵੇ, ਹਾਏ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ। ਸੜ ਕੇ ਸੜ ਕੇ, ਸੜ ਕੇ ਸੜ ਕੇ, ਸੜ ਕੇ ਸੜ ਕੇ। ਸੜ ਕੇ ਸੜ ਕੇ, ਰੋਡੇ ਰੋਡੇ, ਸੜ ਕੇ ਸੜ ਕੇ ਜਾਂਦੀ ਏ ਮੁਟਿਆਰੇ ਨੀ, ਸੜ ਕੇ ਸੜ ਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਓਏ ਨੀ ਅੜੀਏ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਕੌਣ ਕੱਢੂ ਤੇਰਾ ਕਾਂਡੜਾ ਮੁਟਿਆਰੇ ਨੀ? ਨੀ ਕੌਣ ਕੱਢੂ ਤੇਰਾ ਕਾਂਡੜਾ ਮੁਟਿਆਰੇ ਨੀ? ਕੌਣ ਸਹੂ ਤੇਰੀ, ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ? ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ?
ਬਾਬੋ ਕੱਢੇ ਮੇਰਾ ਕਾਂਡੜਾ ਸਿਪਾਹੀਆ ਵੇ, ਬਾਬੋ ਕੱਢੇ ਮੇਰਾ ਕਾਂਡੜਾ ਸਿਪਾਹੀਆ ਵੇ, ਵੀਰ ਸਹੇ ਮੇਰੀ ਪੀੜ ਵੇ, ਮੈਂ ਤੇਰੀ ਮਹਿਰਮ ਨਾਈ ਓਏ। ਵੇ ਅੜਿਆ, ਵੀਰ ਸਹੇ ਮੇਰੀ ਪੀੜ ਵੇ, ਮੈਂ ਤੇਰੀ ਮਹਿਰਮ ਨਾਈ ਓਏ।
ਮਾਫੀ ਚਾਹੁੰਦਾ, ਕਿਉਂਕਿ ਪੈਂਟ ਸ਼ਰਟ ਦੇ ਨਾਲ ਲੋਕ ਗੀਤ ਏਦਾਂ ਲੱਗਦਾ ਜਿੱਦਾਂ ਬ੍ਰੈਡਾਂ ਨਾਲ ਸਾਗ ਖਾਂਦਾ ਹੁੰਦਾ ਹੋਵੇ। ਪਰ ਬੀਬਾ ਜੀ ਦਾ ਮੇਲਾ ਹੈ, ਇਸ ਕਰਕੇ ਅਸੀਂ ਕੋਈ ਤਿਆਰੀ ਬਿਆਰੀ ਨਹੀਂ ਕਰਕੇ ਆਏ, ਸ਼ਰਧਾਂਜਲੀ ਅਰਪਣ ਕਰਨ ਆਏ ਆਂ, ਕਬੂਲ ਫਰਮਾਉਣਾ।
ਨੀ ਖੂਹੇ ਤੇ ਪਾਣੀ ਭਰੇਂਦੀ ਏ ਮੁਟਿਆਰੇ ਨੀ, ਖੂਹੇ ਤੇ ਪਾਣੀ ਭਰੇਂਦੀ ਏ ਮੁਟਿਆਰੇ ਨੀ। ਪਾਣੀ ਦੀ ਘੁੱਟ, ਓ ਪਾਣੀ ਦੀ ਘੁੱਟ ਪਿਲਾ ਬਾਂਕੀਏ ਨਾਰੇ ਨੀ, ਓਏ ਪਾਣੀ ਦੀ ਘੁੱਟ ਪਿਲਾ ਬਾਂਕੀਏ ਨਾਰੇ।
ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ, ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ। ਲੱਜ ਪਈ ਪਰਖੀ ਵੇ ਮੈਂ ਤੇਰੀ ਮਹਿਰਮ ਨਾ ਆਈ ਓਏ, ਵੇ ਅੜਿਆ ਲੱਜ ਪਈ ਪਰਖੀ ਵੇ ਮੈਂ ਤੇਰੀ ਮਹਿਰਮ ਨਾ ਆਈ ਓਏ।
ਆ ਘੜਾ ਜੇ ਤੇਰਾ ਭੰਨ ਦਿਆਂ ਮੁਟਿਆਰੇ ਨੀ, ਆ ਘੜਾ ਜੇ ਤੇਰਾ ਭੰਨ ਦਿਆਂ ਮੁਟਿਆਰੇ ਨੀ, ਮੈਂ ਘੜਾ ਜੇ ਤੇਰਾ ਭੰਨ ਦਿਆਂ ਮੁਟਿਆਰੇ ਨੀ, ਓ ਘੜਾ ਜੇ ਤੇਰਾ ਭੰਨ ਦਿਆਂ ਮੁਟਿਆਰੇ ਨੀ। ਤੇ ਲੱਜ ਕਰਾਂ ਟੁੱਕ, ਓ ਲੱਜ ਕਰਾਂ ਟੁੱਕ ਚਾਰ ਬਾਂਕੀਏ ਨਾਰੇ ਨੀ, ਓਏ ਲੱਜ ਕਰਾਂ ਟੁੱਕ ਚਾਰ ਬਾਂਕੀਏ ਨਾਰੇ।
ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ, ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ। ਲੱਜ ਪਈ ਪਰਖੀ ਵੇ ਮੈਂ ਤੇਰੀ ਮਹਿਰਮ ਨਾ ਆਈ ਓਏ, ਵੇ ਅੜਿਆ ਲੱਜ ਪਈ ਪਰਖੀ ਵੇ ਮੈਂ ਤੇਰੀ ਮਹਿਰਮ ਨਾ ਆਈ ਓਏ।
ਓ ਘੜਾ ਜੇ ਤੇਰਾ ਭੰਨ ਦਿਆਂ ਮੁਟਿਆਰੇ ਨੀ, ਨੀ ਘੜਾ ਜੇ ਤੇਰਾ ਭੰਨ ਦਿਆਂ ਮੁਟਿਆਰੇ ਨੀ, ਨੀ ਘੜਾ ਜੇ ਤੇਰਾ ਭੰਨ ਦਿਆਂ ਮੁਟਿਆਰੇ ਨੀ, ਮੈਂ ਘੜਾ ਜੇ ਤੇਰਾ ਭੰਨ ਦਿਆਂ ਮੁਟਿਆਰੇ ਨੀ। ਓ ਲੱਜ ਕਰਾਂ ਟੁੱਕ, ਨੀ ਲੱਜ ਕਰਾਂ ਟੁੱਕ ਚਾਰ ਬਾਂਕੀਏ ਨਾਰੇ ਨੀ, ਲੱਜ ਕਰਾਂ ਟੁੱਕ ਚਾਰ ਬਾਂਕੀਏ ਨਾਰੇ ਨੀ। ਨੀ ਮੇਰੀਏ, ਨੀ ਮੇਰੀਏ, ਨੀ ਮੇਰੀਏ ਸ਼ੁਕਲੋ ਮੁਕਲੋ।
हाय, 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 हाय। ना तबले की आवाज आती है, ना वायलिन की आवाज आती है। तुम जब नाचते हो मेरे भैया, मुझे प्रभु देवा की याद आती है।
100 ਗੁਨਾਹ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, 100 ਗੁਨਾਹ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, ਇੱਕ ਬਖਸ਼ੇ ਜੇ ਤੂੰ ਤੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ, ਇੱਕ ਬਖਸ਼ੇ ਜੇ ਤੂੰ ਤੇ ਮੈਂ ਤੇਰੀ ਮਹਿਰਮ ਹੋਈ।
ਮੈਂ ਕਿਹਾ ਮੰਨ ਜਾ, ਅਜੇ ਵੀ ਮੰਨ ਜਾ, ਆ ਜਾ, ਆ ਜਾ, ਫੇਰ ਪਛਤਾਏਂਗਾ ਬਾਈ। ਅਜੇ ਵੀ ਆ ਜਾ, ਨਹੀਂ ਦੇਖ ਲਓ ਪਰਨੇ ਵਾਲਾ ਆਉਣ ਨੂੰ ਤਿਆਰ ਆ। ਨਾ ਨਾ ਬਾਈ, ਸਾਡੀ ਘਰ ਦੀ ਗੱਲ ਆ।
ਮੱਲਾ, ਓ ਜਦ ਘਰ ਵਾਲੇ ਤੇ ਘਰ ਵਾਲਾ ਲੜਦੇ ਹੋਣ ਨਾ, ਭਾਈ ਵਿੱਚ ਨਹੀਂ ਬੋਲਦੇ ਹੁੰਦੇ ਮੂਰਖਾ। ਹੁਣ ਤੇਰਾ ਦਿੱਤਾ ਮੈਂ ਨਾਪੀਆਂ ਮੁਟਿਆਰੇ ਨੀ, ਤੇਰਾ ਦਿੱਤਾ ਮੈਂ ਨਾਪੀਆਂ ਮੁਟਿਆਰੇ ਨੀ, ਤੇਰਾ ਦਿੱਤਾ ਨਾਪੀਆਂ ਮੁਟਿਆਰੇ ਨੀ, ਮੁਟਿਆਰੇ ਨੀ। ਹੋ ਤੇਰਾ ਦਿੱਤਾ ਨਾਪੀਆਂ ਮੁਟਿਆਰੇ ਨੀ, ਤੇਰਾ ਦਿੱਤਾ ਨਾਪੀਆਂ ਮੁਟਿਆਰੇ ਨੀ। ਤੇ ਖੂਹੇ ਵਾਲੀ ਗੱਲ, ਓ ਖੂਹੇ ਵਾਲੀ ਗੱਲ ਚ ਧਾਰ ਬਾਂਕੀਏ ਨਾਰੇ ਨੀ, ਖੂਹੇ ਵਾਲੀ ਗੱਲ ਚ ਧਾਰ ਬਾਂਕੀਏ ਨਾਰੇ।
100 ਗੁਨਾਹ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, 100 ਗੁਨਾਹ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, ਇੱਕ ਬਖਸ਼ੇ ਦੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਦੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਦੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਦੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਦੇ ਤੂੰ। ਹਾਣੀਆਂ ਇੱਕ ਬਖਸ਼ੇ ਦੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਦੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਦੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਦੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਦੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਦੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਹਾਣੀਆਂ ਇੱਕ ਬਖਸ਼ੇ ਦੇ ਤੂੰ।
ਗਾਣਾ ਤਾਂ ਮੈਂ ਨੂਰੀ ਨਾਲ ਗਾਉਂਦਾ, ਤੂੰ ਸਾਲਾ ਨੂਰਾ ਕਿੱਥੋਂ ਆ ਗਿਆ ਓਏ? ਕੈਸਾ ਤੇਰਾ?